ਦੇਸ਼ ਦੇ ਹੀ ਦੇਸ਼ ਨਾਲ ਵਿਤਕਰਾ ਚੰਗਾ ਨਹੀਂ। ਅੰਗਰੇਜ਼ ਆਏ ਸੀ, ਲੁੱਟ ਕੇ ਲੈ ਗਏ, ਉਹ ਤਾਂ ਲੁੱਟਣ ਹੀ ਆਏ ਸੀ। ਪਰ ਦੁੱਖ ਇਸ ਗੱਲ ਦਾ, ਸਾਡੇ ਆਪਣੇ ਸਾਨੂੰ ਹੀ ਲੁੱਟੀ ਜਾਂਦੇ, ਸਾਡਾ ਹੀ ਪੈਸਾ ਰੋਕੀ ਬੈਠੇ। 8000 ਕਰੋੜ ਰੁਪਇਆ ਸੈਂਟਰ ਗਵਰਨਮੈਂਟ ਰੋਕੀ ਬੈਠੀ ਹੈ ਪੰਜਾਬ ਦਾ। ਜੋ 8000 ਕਰੋੜ ਰੁਪਇਆ ਮੇਰੇ ਕੋਲ ਕੱਲ੍ਹ ਨੂੰ ਆ ਜੇ, ਕਿੰਨੇ ਜ਼ਿਆਦਾ ਹਸਪਤਾਲ ਬਣਾ ਦੂੰਗਾ ਮੈਂ, ਕਿੰਨੀਆਂ ਜ਼ਿਆਦਾ ਦਵਾਈਆਂ ਫ੍ਰੀ ਕਰ ਦੂੰਗਾ, ਕਿੰਨੇ ਜ਼ਿਆਦਾ ਸਕੂਲ ਆਫ ਐਮੀਨੈਂਸ ਬਣ ਜਾਣਗੇ, ਕਿੰਨੇ ਫੋਕਲ ਪੁਆਇੰਟ ਬਣਨਗੇ, ਕਿੰਨੇ SEZ ਬਣਾ ਦੂੰਗਾ, ਕਿੰਨਾ ਮੈਂ ਪੈਸਾ ਜਿਹੜਾ ਇੰਡਸਟਰੀ ਤੇ ਹੋਰ ਲਾ ਦੂੰਗਾ, ਜੇ ਦੇ ਦੇਣ। ਪਰ ਇਸ ਗੱਲ ਦੀ ਸਜ਼ਾ ਕਿ ਤੁਸੀਂ ਕਿਸੇ ਹੋਰ ਨੂੰ ਵੋਟਾਂ ਪਾਉਂਦੇ ਹੋ। ਇਹਦਾ ਇੱਕੋ ਹੀ ਤਰੀਕਾ। ਮੈਂ ਬਥੇਰਾ ਗਿਆ ਨੀਤੀ ਆਯੋਗ ਵਗੈਰਾ 'ਚ ਕਿ ਮੇਰੇ ਪੈਸੇ, ਮੇਰੇ ਪੈਸੇ। ਉਹ ਮੈਨੂੰ ਇੱਕ ਨੀਤੀ ਆਯੋਗ ਦਾ ਅਫਸਰ ਕਹਿੰਦਾ, ਜੀ ਇੱਥੋਂ ਨਹੀਂ ਮਿਲਣੇ, ਮੱਝ ਮੂਹਰੇ ਬੀਨ ਵਜਾਉਣ ਦਾ ਕੋਈ ਫਾਇਦਾ ਨਹੀਂ। ਮੈਂ ਕਿਹਾ, ਫਿਰ ਕਿੱਥੋਂ ਮਿਲਣੇ ਯਾਰ? ਕਹਿੰਦਾ, ਪੰਜਾਬ ਦੇ ਲੋਕਾਂ ਕੋਲੇ ਜਾਓ। ਮੈਂ ਕਿਹਾ, ਲੋਕਾਂ ਕੋਲ ਤਾਂ ਆਇਆ, ਪੰਜਾਬ ਦੇ ਲੋਕਾਂ ਨੇ ਤਾਂ ਕਰਤਾ ਕੰਮ, 117 ਚੋਂ 92 ਦੇਤੀਆਂ। ਕਹਿੰਦਾ, ਨਾ, ਇੱਕ ਝੱਟ ਹੋਰ ਮਾਰ ਲਓ। ਮੈਂ ਕਿਵੇਂ? ਕਹਿੰਦਾ, 13 ਦੀਆਂ 13 ਲੈ ਆਓ, 10 ਤੁਹਾਡੇ ਰਾਜ ਸਭਾ 'ਚ ਪਹਿਲਾਂ ਹੀ ਨੇ, ਪੰਜ ਸੱਤ ਐਤਕੀ ਦਿੱਲੀ ਤੋਂ ਆਉਣਗੇ, ਕੁਰੂਕਸ਼ੇਤਰਾ ਵੀ ਆਪਣੇ ਕੋਲੇ ਆ ਗਈ, ਦੋ ਗੁਜਰਾਤ ਚੋਂ ਆਉਣਗੇ, ਤੁਹਾਡਾ ਟੱਪ ਜਾਣਾ ਅੰਕੜਾ 25-30। ਲੈ ਕਹਿੰਦਾ, 1 ਰੁਪਈਆ ਰੋਕ ਕੇ ਦਿਖਾ ਦੇਣ ਫਿਰ। ਬਹੁਤ ਵੱਡੀ ਗੱਲ ਹੈ ਜੀ। ਜਦੋਂ ਸੈਂਟਰ ਗਵਰਨਮੈਂਟ ਨੂੰ 25-30 ਇਹੋ ਜਿਹੇ ਟੱਕਰ ਜਾਣ ਜਿਹੜੇ ਵੋਕਲ ਨੇ, ਜਿਹੜੇ ਹੱਕ ਮੰਗਣਾ ਜਾਣਦੇ ਨੇ। ਪੰਜਾਬੀ ਦਾ ਹੱਕ ਮੰਗਣਾ ਜਾਣਦੇ ਆ ਆਪਾਂ ਤਾਂ, ਜੇ ਨਹੀਂ ਮੰਗਿਆਂ ਤੋਂ ਨਹੀਂ ਮਿਲਦੇ, ਫਿਰ ਖੋਹਣਾ ਵੀ ਜਾਣਦੇ ਆਪਾਂ। ਸੋ ਇਸ ਕਰਕੇ ਮੈਂ ਤੁਹਾਡੇ ਕੋਲ ਆਇਆ। ਬਿਲਕੁਲ ਡੈਮੋਕ੍ਰੈਟਿਕ ਰਾਈਟ ਹੈ ਤੁਹਾਡਾ, ਜਿਹਨੂੰ ਮਰਜ਼ੀ ਚੁਣੋ, ਪਰ ਮੈਂ ਇਹ ਗੱਲ ਕਹਿਣ ਵਾਸਤੇ ਆਇਆ ਕਿ ਤੁਸੀਂ ਮੈਨੂੰ ਤਾਂ ਬਹੁਤ ਮਜ਼ਬੂਤ ਬਣਾ ਰੱਖਿਆ ਹੈ 92 ਸੀਟਾਂ ਦੇ ਕੇ, ਔਰ ਮੈਂ ਇਸੇ ਵਿਸ਼ਵਾਸ ਤੇ ਹੀ ਕੰਮ ਕਰ ਸਕਦਾ ਕਿ ਸਰਕਾਰ ਮਜ਼ਬੂਤ ਹੈ, ਕੁਝ ਨਹੀਂ ਕਰ ਸਕਦੇ, ਚਾਹ ਕੇ ਵੀ ਨਹੀਂ ਕਰ ਸਕਦੇ। ਸਕੂਲ ਬਣ ਰਹੇ ਨੇ, ਮੁਹੱਲਾ ਕਲੀਨਿਕ ਬਣ ਰਹੇ ਨੇ, ਬਿਜਲੀ ਫ੍ਰੀ ਹੋ ਗਈ, ਥਰਮਲ ਪਲਾਂਟ ਖਰੀਦ ਲਿਆ ਆਪਾਂ ਨੇ ਪ੍ਰਾਈਵੇਟ ਸੈਕਟਰ ਦਾ, ਇੱਕ ਘਾਟੇ ਵਾਲਾ ਥਰਮਲ ਪਲਾਂਟ ਸਰਕਾਰ ਨੇ ਖਰੀਦ ਲਿਆ, ਉਹਦੇ ਨਾਲ ਇੰਡਸਟਰੀ ਨੂੰ ਬਿਜਲੀ ਫ੍ਰੀ ਮੈਂ ਜਿਹੜੀ ਹੈ ਉਹ ਸਸਤੀ ਕਰੂੰਗਾ। ਇਹ ਤਾਂ ਕਰ ਰਿਹਾ ਮੈਂ ਜੇ 92 ਨੇ। ਸ਼ਰਤ ਲਾ ਲਓ, ਜੇ 65-70 ਹੁੰਦੀਆਂ ਨਾ, ਇਹਨਾਂ ਨੇ ਚੱਲਣ ਨਹੀਂ ਦੇਣੀ ਸੀ। ਆਹ ਦੇਖ ਲਓ, ਨਾਲ ਦਾ ਸੂਬਾ ਆਪਣਾ ਹਿਮਾਚਲ, ਤੋੜਨ ਲੱਗੇ ਬਸ ਉੱਥੇ। ਇਹ ਤੋਂ ਪਹਿਲਾਂ ਉੱਥੇ ਮੱਧ ਪ੍ਰਦੇਸ਼ ਤੋੜੀ, ਉਦੋਂ ਪਹਿਲਾਂ ਕਰਨਾਟਕਾ 'ਚ ਤੋੜੀ, ਉਹ ਮਹਾਰਾਸ਼ਟਰ ਦੀਆਂ ਦੋ ਪਾਰਟੀਆਂ ਖਤਮ ਕਰਤੀਆਂ, ਨਾਲੇ ਨਾਮ ਨਾਲੇ ਨਿਸ਼ਾਨ। ਆਪਾਂ ਸੁਣਿਆ ਸੀ ਵੀ ਨਾਮੋ ਨਿਸ਼ਾਨ ਖਤਮ ਹੋ ਗਿਆ, ਉਹ ਦੇਖੋ ਤੁਸੀਂ ਸ਼ਿਵ ਸੈਨਾ ਦਾ ਨਾਲੇ ਨਾਮੋ ਨਾਲੇ ਨਿਸ਼ਾਨ ਖਤਮ ਕਰਤੇ। ਇਹ ਤਾਂ 92 ਕਰਕੇ ਆਪਣੇ ਤੋਂ ਡਰਦੇ ਨੇ ਵੀ 92 ਨੇ, ਪੰਜਾਬੀ ਨੇ, ਇਹ ਉਲਟਾ ਪੈਣਗੇ, ਇਸ ਕਰਕੇ ਕੰਮ ਹੋਈ ਜਾਂਦਾ। ਜੇ ਹੁਣ ਤੁਸੀਂ 13 ਮੈਨੂੰ ਹੋਰ ਫੜਾ ਦੋਗੇ ਹੱਥ 'ਚ, ਫਿਰ ਤਾਂ ਆਪਣੇ ਦੋਨੇ ਹੱਥਾਂ 'ਚ ਲੱਡੂ ਹੋ ਜਾਣਗੇ, ਬਲਕਿ ਦੋਨੇ ਨਹੀਂ, ਫਿਰ ਤਾਂ 14 ਹੱਥਾਂ 'ਚ ਲੱਡੂ ਹੋ ਜਾਣਗੇ। 13 ਉਹ ਹੋ ਗਏ, 14ਵਾਂ ਮੈਂ ਹੋ ਗਿਆ। 14 ਹੱਥਾਂ 'ਚ ਲੱਡੂ ਵੱਟ ਵੱਟ ਕੇ ਆਪਾਂ ਥਾਲ ਭਰ ਦਿਆਂਗੇ। ਤੇ ਲੱਡੂ ਕਾਹਦੇ ਨੇ? ਤਰੱਕੀ ਦੇ। ਲੱਡੂ ਕਾਹਦੇ ਨੇ? ਸਰਕਾਰੀ ਨੌਕਰੀਆਂ ਦੇ। ਲੱਡੂ ਕਾਹਦੇ ਨੇ? ਇਨਵੈਸਟਮੈਂਟ ਦੇ। ਪੰਜਾਬ 'ਚ ਆਪ ਜਾ ਰਿਹਾ ਕੱਲੇ ਕੱਲੇ ਕੋਲੇ, ਆਹੂਜਾ ਸਾਹਿਬ ਬੈਠੇ ਆ, ਕੱਲਿਆਂ ਕੋਲੇ ਕੋਲੇ ਮੈਂ ਆਪ ਜਾਣਾ, ਜਰਮਨੀ ਤੋਂ ਲੈ ਕੇ ਇੱਥੇ ਤੱਕ, ਕਿ ਆਓ ਯਾਰ ਆਓ, ਪੰਜਾਬ 'ਚ ਆਓ ਯਾਰ, ਮੇਰੇ ਪੰਜਾਬ 'ਚ ਆ ਜਾਓ। ਕੋਈ ਐਂ ਜਾਂਦਾ ਪਹਿਲਾਂ ਮੁੱਖ ਮੰਤਰੀ? ਪਹਿਲਾਂ ਉਹਦੇ ਮੁੱਖ ਮੰਤਰੀਆਂ ਕੋਲੇ ਆਉਂਦੇ ਹੁੰਦੇ ਸੀ, ਪੈਸੇ ਮੰਗਦੇ ਸੀ, ਉਹ ਚਲੇ ਜਾਂਦੇ ਸੀ ਵਾਪਸ। ਅਸੀਂ ਤੁਹਾਡੇ ਕੋਲੇ ਆਪ ਆਉਂਦੇ ਹਾਂ। ਅੱਜ ਜਿਹੜੀ ਅੱਜ ਵਾਲਾ ਫੰਕਸ਼ਨ ਹੈ, ਇਹ ਕਿਹੜਾ ਤੁਸੀਂ ਮੰਗਿਆ ਸੀ ਵੀ ਸਾਡੀਆਂ ਸਮੱਸਿਆਵਾਂ ਬਹੁਤ ਨੇ, ਸਾਡੇ ਨਾਲ ਰੂਬਰੂ ਕਰਾਓ ਮੁੱਖ ਮੰਤਰੀ ਨੂੰ। ਦੂਜੀ ਤੀਜੀ ਵਾਰ ਅਸੀਂ ਤੁਹਾਨੂੰ ਬੁਲਾਇਆ ਔਰ ਜ਼ਿਆਦਾਤਰ ਬੰਦੇ ਕਹਿ ਰਹੇ ਜੀ ਮੰਗ ਹੀ ਕੋਈ ਹੈ ਨਹੀਂ ਜੀ, ਸਾਰੀਆਂ ਤਾਂ ਪੂਰੀਆਂ ਕਰਤੀਆਂ, ਹੁਣ ਕੀ ਕਰੀਏ ਜੀ ਫਿਰ। ਇਹੀ ਚਾਹੁੰਦਾ ਸੀ ਮੈਂ ਪੰਜਾਬ ਕਿ ਸਰਕਾਰ ਇੰਨੀ ਲੋਕਾਂ ਦੇ ਵਿੱਚ ਵੜੀ ਹੋਵੇ ਕਿ ਇੱਕ ਅੱਜ ਹੀ ਆਵਾਜ਼ ਉੱਠੀ ਤਾਂ ਅੱਜ ਹੀ ਸੁਣ ਲਈ ਜਾਵੇ ਉਹ। ਜਿਵੇਂ ਪਹਿਲਾਂ ਜੁਆਇੰਟ ਫੈਮਲੀਆਂ ਦਾ ਰਿਵਾਜ ਸੀ, ਵੱਡੇ ਪਰਿਵਾਰ ਹੁੰਦੇ ਸੀ, ਇਕੱਠੇ ਰਹਿੰਦੇ ਸੀ, ਚਾਚੇ ਤਾਏ, ਚਾਚੀਆਂ ਤਾਈਆਂ, ਇੱਕ ਲਾਣੇਦਾਰ ਹੁੰਦਾ ਸੀ ਉਹਨਾਂ ਦਾ। ਸ਼ਾਮ ਨੂੰ ਰੋਟੀ ਖਾਣ ਵੇਲੇ ਸਾਰੇ ਦਿਨ ਦੇ ਜਿਹੜੇ ਗਿਲੇ ਸ਼ਿਕਵੇ ਹੁੰਦੇ ਸੀ ਜਵਾਕਾਂ ਦੇ ਜਾਂ ਆਪਸ ਚ ਨਣਦ ਭਰਜਾਈਆਂ ਦੇ, ਉਹ ਸਾਰੇ ਲਾਣੇਦਾਰ ਸ਼ਾਮ ਨੂੰ ਖਤਮ ਕਰਕੇ ਸੌਂਦਾ ਸੀ, ਕੋਈ ਪ੍ਰੋਬਲਮ ਨਹੀਂ ਹੁੰਦੀ ਸੀ। ਬਿਲਕੁਲ ਉਸੇ ਤਰ੍ਹਾਂ ਮੈਂ ਆਪਣੇ ਪੰਜਾਬ ਨੂੰ ਸਮਝਦਾ। ਠੀਕ ਹੈ, ਤੁਸੀਂ ਮੈਨੂੰ ਮੁਖੀ ਚੁਣਿਆ ਹੋਇਆ, ਤੁਸੀਂ ਮੇਰੇ ਪਰਿਵਾਰ ਦਾ ਹਿੱਸਾ ਹੋ। ਕੋਈ ਵੀ ਸ਼ਿਕਵਾ ਗਿਲਾ ਅੱਜ ਹੀ ਉੱਠਿਆ, ਅੱਜ ਹੀ ਖਤਮ ਹੋ ਜਾਣਾ ਚਾਹੀਦਾ। ਅੱਜ ਹੀ ਤੁਸੀਂ ਕਿਹਾ ਕਿ ਇਹਨੂੰ ਵਧਾ ਕੇ OTS ਨੂੰ 2 ਮਹੀਨੇ ਵਧਾ ਦਿੰਦੇ ਹਾਂ। ਉਹਨਾਂ ਨੇ ਕਿਹਾ, ਜੈਨ ਸਾਹਿਬ ਨੇ, ਕਿ ਪਲਾਸਟਿਕ ਦੀ ਇੰਡਸਟਰੀ ਦਾ ਕੱਲ੍ਹ ਨੂੰ ਹੀ ਅਸੀਂ ਮੀਟਿੰਗ ਬੁਲਾ ਕੇ ਜਿਹੜਾ ਰੂਲ ਦੇ ਵਿੱਚ ਚੇਂਜ ਕਰਨਾ ਹੋਇਆ ਕਰ ਦਾਂਗੇ। ਤੁਸੀਂ ਦੇਖੋ, ਤੁਸੀਂ ਕਿਹੜਾ ਕੋਈ ਚੋਰੀ ਕਰਨ ਵਾਸਤੇ ਮੰਗ ਰਹੇ ਹੋ ਇਹ ਗੱਲ ਕਿ ਆਹ ਕਰ ਦਿਓ ਜੀ, ਉਹਦੇ ਨਾਲ ਫਿਰ ਮੈਨੂੰ ਚੋਰੀ ਦੀ ਇਨਕਮ ਇੰਨੀ ਵਧੂ। ਤੁਹਾਡੀ ਇਨਕਮ ਵਧੂਗੀ ਤਾਂ ਮੇਰਾ ਵੀ ਤਾਂ ਰੈਵਨਿਊ ਵਧੂਗਾ ਨਾ। ਤੁਹਾਡਾ ਵੱਧ ਪਲਾਸਟਿਕ ਵਿਕੂਗਾ ਤਾਂ ਮੇਰੇ ਕੋਲ ਹੀ ਆਊਗਾ ਨਾ GST ਜਾਂ ਉਹਦਾ ਜਿਹੜਾ ਉੱਤੇ ਟੈਕਸ ਹੈ, ਉਹ ਮੇਰੇ ਖਜ਼ਾਨੇ 'ਚ ਹੀ ਆਊਗਾ, ਤਾਂ ਮੈਂ ਖਜ਼ਾਨੇ 'ਚੋਂ ਤੁਹਾਡੇ ਤੇ ਵਾਪਸ ਲਾਊਂਗਾ ਕਿਸੇ ਨਾ ਕਿਸੇ ਤਰੀਕੇ ਨਾਲ। ਵੱਧ ਬੱਚਿਆਂ ਨੂੰ ਨੌਕਰੀਆਂ ਦੇ ਦਾਂਗੇ, ਬਿਜਲੀ ਮਾਫ ਹੋਰ ਕਰ ਦਾਂਗੇ। ਵੱਡੀ ਗੱਲ ਜਿਹੜੀ ਮੈਂ ਤੁਹਾਨੂੰ ਦੱਸਣ ਲੱਗਿਆ, ਜਿਹੜਾ GVK ਦਾ ਥਰਮਲ ਪਲਾਂਟ ਸੀ 540 ਮੈਗਾਵਾਟ ਦਾ ਗੋਇੰਦਵਾਲ ਸਾਹਿਬ ਵਿਖੇ, ਪੰਜਾਬ ਸਰਕਾਰ ਨੇ 1 ਫਰਵਰੀ ਨੂੰ ਪੂਰੇ ਪੇਪਰਾਂ ਸਮੇਤ 1080 ਕਰੋੜ ਰੁਪਏ 'ਚ ਖਰੀਦ ਲਿਆ।
ਕਿਉਂ ਖਰੀਦਿਆ? ਪਹਿਲਾਂ ਤਾਂ ਵੇਚਦੇ ਹੁੰਦੇ ਸੀ। ਆ ਨੀਲੋਂ ਵਾਲਾ ਰੈਸਟ ਹਾਊਸ, ਉਹ ਮੇਰੇ ਖਿਆਲ ਚ ਅਮਲਤਾਸ ਦਾ ਵੀ ਕਰਤਾ ਕੰਮ। ਇੱਧਰ ਅਮਲਤਾਸ ਹੈ ਨਾ, ਆਪਦੇ ਦੋਸਤਾਂ ਨੂੰ ਵੇਚ ਦਿੰਦੇ ਨੇ, ਉਹ ਬਾਅਦ ਚ ਉੱਥੇ 5 ਸਟਾਰ ਹੋਟਲ ਬਣਾ ਲੈਂਦੇ ਨੇ। ਇਹ ਦਿਖਾ ਦਿੰਦੇ ਨੇ ਸਾਡਾ ਘਾਟੇ 'ਚ ਹੈ। ਅਸੀਂ ਉਲਟਾ ਕੀਤਾ, ਅਸੀਂ ਘਾਟੇ ਚੱਲ ਰਿਹਾ ਇੱਕ ਪ੍ਰਾਈਵੇਟ, ਆਪ ਖਰੀਦਿਆ, ਸਭ ਤੋਂ ਸਸਤਾ ਸੌਦਾ ਦੁਨੀਆ ਦਾ, ਦੁਨੀਆ ਦਾ। ਮੈਂ ਦੱਸਦਾ ਕਿਵੇਂ ਰਨਿੰਗ ਕੰਡੀਸ਼ਨ 'ਚ ਹੈ। CM ਸਾਹਿਬ ਗਏ ਸੀ ਉੱਥੇ, ਗੋਇੰਦਵਾਲ ਸਾਹਿਬ, ਸ੍ਰੀ ਗੁਰੂ ਅਮਰਦਾਸ ਥਰਮਲ ਪਲਾਂਟ ਦਾ ਨਾਮ ਰੱਖਿਆ। ਸ੍ਰੀ ਗੁਰੂ ਅਮਰਦਾਸ ਜੀ ਤੀਜੇ ਗੁਰੂ ਜਿਹੜੇ ਆਪਣੇ, ਸਾਰੀ ਜ਼ਿੰਦਗੀ ਉਹਨਾਂ ਦੀ ਸ੍ਰੀ ਗੋਇੰਦਵਾਲ ਸਾਹਿਬ ਵਿਖੇ ਬੀਤੀ, ਸਤੀ ਪ੍ਰਥਾ ਖਤਮ ਕੀਤੀ, ਲੰਗਰ ਪ੍ਰਥਾ ਸ਼ੁਰੂ ਕੀਤੀ ਉੱਥੋਂ, ਉਹਨਾਂ ਦੇ ਨਾਂ ਤੇ ਰੱਖਿਆ। ਸਾਡੇ ਕੋਲੇ ਕੋਲੇ ਦੀ ਖਾਨ ਹੈ ਪੰਜਾਬ ਕੋਲੇ, 2015 ਤੋਂ ਬੰਦ ਪਈ ਸੀ, ਝਾਰਖੰਡ 'ਚ ਹੈ ਪਛਵਾੜਾ, ਪਛਵਾੜਾ ਨਾਮ ਹੈ ਉਸ ਏਰੀਏ ਦਾ, ਬੰਦ ਪਈ ਸੀ। ਮੈਂ ਬਲਦੇਵ ਸਿੰਘ ਸਰਾਂ ਜੀ ਨੂੰ ਕਿਹਾ ਕਿ ਆਪਾਂ ਇਹ ਕੋਲੇ ਦੀ ਖਾਨ ਬੰਦ ਕਿਉਂ ਪਈ ਹੈ? ਕਹਿੰਦੇ ਜੀ ਪੁਰਾਣੀਆਂ ਸਰਕਾਰਾਂ ਨੇ, ਉਹ ਕਹਿੰਦੀਆਂ ਜੀ ਇੱਥੋਂ ਕੋਲਾ ਕੱਢਣ ਲੱਗ ਗਏ, ਆਪਾਂ ਨੂੰ ਪ੍ਰਾਈਵੇਟ ਵਾਲਿਆਂ ਤੋਂ ਉਹ ਮਾਲ ਪੱਤਾ ਨਹੀਂ ਮਿਲਣਾ। ਯਾਰ ਆਪਾਂ ਚਲਾਈਏ। ਕਹਿੰਦੇ ਜੀ ਜੇ ਤੁਸੀਂ ਕਹਿੰਦੇ ਹੋ ਚਲਾ ਦਾਂਗੇ। ਮੈਂ ਮਾਈਕ ਹੋਊਗਾ ਤੁਹਾਡੇ ਕੋਲੇ, ਮੈਨੂੰ ਦੱਸੋ ਜੀ ਬਲਦੇਵ ਸਿੰਘ ਸਰਾਂ ਸਾਹਿਬ ਬਿਜਲੀ ਬੋਰਡ ਦੇ ਹੈੱਡ ਨੇ, ਤੇ ਕਿਵੇਂ ਫਿਰ ਕੋਲੇ ਦੀ ਖਾਨ ਚਲਾਈ ਆਪਾਂ?
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਬਿਲਕੁਲ, ਇਹ ਜਿਹੜੀ ਖਾਨ ਚਲਾਉਣੀ ਸੀ, ਇਹਦੇ ਚ ਕਾਫੀ ਮਤਲਬ ਅੜਚਣਾਂ ਸੀਗੀਆਂ ਔਰ ਖਾਸ ਕਰਕੇ ਇੱਥੋਂ ਤੱਕ ਕਿ ਜਿਹੜੀ ਝਾਰਖੰਡ ਦੀ ਸਰਕਾਰ ਹੈ, ਉਹਦੇ ਨਾਲ ਵੀ ਕਾਫੀ ਮਸਲੇ ਸੀਗੇ। CM ਸਾਹਿਬ ਨੂੰ ਅਸੀਂ ਕਿਹਾ ਕਿ ਅਸੀਂ ਬਿਲਕੁਲ ਅੱਗੇ ਲੱਗ ਕੇ ਉਹ ਕੰਮ ਕਰਦੇ ਹਾਂ ਜੀ, ਪਰ ਸਾਨੂੰ ਜਿੱਥੇ ਜਿੱਥੇ ਡਿੱਕਾ ਆਊਗਾ ਉੱਥੇ ਤੁਹਾਡੀ ਜ਼ਰੂਰਤ ਪਏਗੀ। ਤਾਂ CM ਸਾਹਿਬ ਨੇ ਉੱਥੋਂ ਦੇ ਮੁੱਖ ਮੰਤਰੀ ਸਾਹਿਬ ਜੀ ਨਾਲ ਤੇ ਤੇਜਵੀਰ ਜੀ ਹੋਰਾਂ ਨੇ ਔਰ ਸਾਰਿਆਂ ਨੇ ਅਸੀਂ ਲੱਗ ਕੇ, ਜਿਹੜੇ ਉੱਥੋਂ ਦੇ ਹੇਠਲੇ ਅਫਸਰਸ਼ਾਹੀ ਸੀ ਔਰ ਜੋ ਮਿਨਿਸਟਰੀ ਆਫ ਕੋਲ ਸੀ ਉਹਨਾਂ ਨਾਲ, ਔਰ ਨਾਲ ਹੀ ਜਿਹੜੇ ਉੱਥੋਂ ਦੇ ਬਹੁਤ ਵੱਡੇ ਮਸਲੇ ਸੀ, ਪੁਰਾਣੀ ਜਿਹੜੀ ਜੋ ਵੀ ਉੱਥੇ ਵਰਕਰ ਸੀਗੇ ਉਹਨਾਂ ਦੇ ਬਹੁਤ ਵੱਡੇ ਮਸਲੇ ਸੀ, ਸਾਰੇ ਉਹ ਅਸੀਂ ਮਸਲੇ ਹੱਲ ਕਰਕੇ ਉੱਥੋਂ ਜਿਹੜੀ ਖਾਨ ਜਿਹੜੀ ਆ ਆਪਣਾ ਸੀਗਾ ਕੋਲਾ, 70 ਲੱਖ ਟਨ ਕੋਲਾ ਉੱਥੋਂ ਸਾਨੂੰ ਆਏਗਾ ਜੀ।
ਜੀ
ਹੁਣ ਤੱਕ ਵੈਸੇ ਸਰ 1005 ਜਿਹੜੇ ਰੇਲਵੇ ਦੇ ਰੇਕ ਹੈ, ਗੱਡੀਆਂ ਇੱਥੋਂ ਤੱਕ ਆਪਣੇ ਪਹੁੰਚ ਚੁੱਕੀਆਂ ਨੇ, 42 ਲੱਖ ਟਨ ਕੋਲਾ ਆਪਣੇ ਕੋਲੇ ਪਹੁੰਚ ਚੁੱਕਿਆ।
70 ਲੱਖ ਟਨ ਪਰ ਈਅਰ।
ਹੁਣ ਉਹ 'ਚ ਦਿੱਕਤ ਕੀ ਸੀ? ਕੋਲਾ ਜ਼ਿਆਦਾ ਹੋ ਗਿਆ ਔਰ ਕੋਲੇ ਨੂੰ ਸਿਰਫ ਸਰਕਾਰੀ ਥਰਮਲ ਪਲਾਂਟ 'ਚ ਹੀ ਯੂਜ਼ ਕਰ ਸਕਦੇ ਆ। ਇਹ ਕੋਲ ਇੰਡੀਆ ਦਾ ਰੂਲ ਹੈ।
1 ਲੱਖ ਟਨ ਦੇ ਨਾਲ ਸਰ 11 ਕਰੋੜ ਦਾ ਜਿਹੜਾ ਹੈ ਫਾਇਦਾ ਹੋਣਾ ਹੈ। ਮਤਲਬ 1 ਲੱਖ ਟਨ ਕੋਲਾ ਉੱਥੋਂ ਕੱਢਣ ਨਾਲ ਜਿਹੜਾ ਕੋਲਾ ਆਪਾਂ ਦੂਜੇ ਪਾਸੋਂ ਲੈਂਦੇ ਹਾਂਜੀ, 11 ਕਰੋੜ ਦਾ ਫਾਇਦਾ ਹੋਣਾ, ਲਗਭਗ ਮਤਲਬ 700-800 ਕਰੋੜ ਰੁਪਏ ਦਾ ਸਾਲਾਨਾ ਉੱਥੋਂ ਜਿਹੜਾ Thank you.
ਖਰੀਦਦੇ ਸੀ ਜਿਹੜਾ। 700-800 ਕਰੋੜ। ਔਰ ਨਾਲ ਫਿਰ ਸਾਨੂੰ ਰੁਕਣਾ ਪੈਂਦਾ ਸੀ। ਥਰਮਲ ਪਲਾਂਟ ਦੋ ਸੀ, ਤਿੰਨ ਪ੍ਰਾਈਵੇਟ ਸੀ, ਪ੍ਰਾਈਵੇਟ ਨੂੰ ਕੋਲਾ ਦੇ ਨਹੀਂ ਸਕਦੇ। ਤਾਂ ਅਸੀਂ ਕੀ ਕਿਹਾ ਕਿ ਕੋਲਾ 10-10 ਦਿਨ ਵਾਸਤੇ ਸਾਨੂੰ ਕਹਿਣਾ ਪੈਂਦਾ ਸੀ ਕੋਲ ਇੰਡੀਆ ਨੂੰ ਕਿ ਸਾਨੂੰ 10 ਦਿਨ ਦੀ ਛੁੱਟੀ ਦਿਓ, ਅਸੀਂ ਕੋਲਾ ਸਾਡੇ ਕੋਲ ਬਹੁਤ ਜ਼ਿਆਦਾ ਆ ਗਿਆ। ਜਦੋਂ ਆਹ ਪਤਾ ਲੱਗਿਆ ਕਿ ਜੀਵੀਕੇ ਵਾਲੇ ਘਾਟੇ ਚੱਲ ਰਹੇ ਨੇ, ਕਿਉਂਕਿ ਇਹਨਾਂ ਨੂੰ ਕੋਲਾ ਮਹਿੰਗਾ ਮਿਲਦਾ ਪ੍ਰਾਈਵੇਟਾਂ ਨੂੰ, ਤਾਂ ਫਿਰ ਮੈਂ ਸਰਾਂ ਸਾਹਿਬ ਨੂੰ ਕਿਹਾ, ਮੈਂ ਕਿਹਾ ਜੀ ਇਹ ਸੌਦਾ ਮਾੜਾ ਨਹੀਂ, ਕੋਲਾ ਆਪਣੇ ਕੋਲੇ ਹੈਗਾ, ਤੇ ਜੇ ਆਪਾਂ ਇਹ ਖਰੀਦ ਲਈਏ। ਸਾਨੂੰ ਪਤਾ ਲੱਗਿਆ ਕਿ ਇਹ ਤਾਂ ਵੱਡੇ ਵੱਡੇ ਆ ਜਾਣਗੇ, ਇਹ 'ਚ ਤਾਂ ਜੇ ਬੋਲੀ ਲੱਗ ਗਈ, ਸਰਕਾਰ ਉੱਥੇ ਕਿੱਥੇ ਖੜੂਗੀ? ਅਸੀਂ ਕਿਹਾ ਵੀ ਸਰਕਾਰ ਨਾਲ ਤਾਂ ਐਗਰੀਮੈਂਟ ਹੋਇਆ ਹੋਇਆ ਪੀਪੀਏ, ਐਂ ਕਿਵੇਂ ਵੇਚ ਦੇਣਗੇ ਇਹ? ਸਾਡੇ ਨਾਲ ਤਾਂ ਐਗਰੀਮੈਂਟ ਕਰ ਚੁੱਕੇ ਨੇ ਇਹ, ਇਹਨੂੰ ਵੀ ਹੁਣ ਕਰੀਏ, ਫਿਰ ਰੌਲਾ ਪਾਈਏ। ਜਿਵੇਂ ਆਪਣੇ ਪੰਜਾਬ 'ਚ ਨਹੀਂ ਕਰਦੇ, ਪੰਜਾਬ ਆਪਾਂ ਕਹਿੰਦੇ ਆ ਜਿਹੜਾ ਪਲਾਟ ਜਾਂ ਜਿਹੜਾ ਕੋਈ ਚੀਜ਼ ਵਿਕਣ ਨਹੀਂ ਦੇਣੀ, ਉਹਦੇ ਬਾਰੇ ਕਹਿੰਦੇ ਨੇ ਰੌਲੇ ਵਾਲਾ ਭਾਈ। ਅਸੀਂ ਇਹੀ ਕਹਿੰਦਾ ਰੌਲੇ ਵਾਲਾ ਇਹ, ਇਹਨੂੰ ਨਾ ਲੈ ਲਿਓ ਕਿਤੇ, ਕੋਈ ਇੱਥੇ ਪੰਗਾ ਪਊ ਗਵਰਨਮੈਂਟ ਨਾਲ। ਵਪਾਰੀ ਕਹਿੰਦਾ ਮੈਂ ਕਾਹਦੇ ਵਾਸਤੇ ਪੰਗਾ ਲੈਣਾ। ਬਾਅਦ ਚ ਅਸੀਂ ਉਹ ਕਹਿਤਾ ਵੀ ਚਲ ਸਾਨੂੰ ਦੇ ਦਿਓ ਫਿਰ। ਇਹ 1080 ਕਰੋੜ ਚ ਲਿਆ। ਜੇ ਅੱਜ ਲਾਉਣਾ ਹੋਵੇ, ਸੇਮ ਮੈਗਾਵਾਟ ਪ੍ਰੋਡਕਸ਼ਨ ਦਾ 4 ਸਾਲਾਂ ਨੂੰ ਲੱਗੂਗਾ, ਪ੍ਰੋਡਕਸ਼ਨ ਦੇਣ ਲੱਗੂਗਾ, ਤੇ ਉਹਦੀ ਕੀਮਤ ਪਊਗੀ 8 ਕਰੋੜ 35 ਲੱਖ ਰੁਪਈਆ ਪਰ ਮੈਗਾਵਾਟ। ਜਿਹੜਾ ਅਸੀਂ ਖਰੀਦਿਆ ਉਹ 2 ਕਰੋੜ ਰੁਪਈਆ ਪਰ ਮੈਗਾਵਾਟ ਤੇ ਹੈ, ਦੁਨੀਆ ਦਾ ਸਭ ਤੋਂ ਸਸਤਾ। ਉਹਦੇ ਨਾਲ ਕੀ ਫਾਇਦਾ ਹੋਊਗਾ? ਦੇਖੋ, ਘਰੇਲੂ ਚ ਤਾਂ ਮੈਂ ਪਹਿਲਾਂ ਹੀ ਬਿਜਲੀ ਫ੍ਰੀ ਦੇ ਰਿਹਾ, 90% ਘਰਾਂ ਨੂੰ ਬਿਜਲੀ ਫ੍ਰੀ ਦੇ ਰਿਹਾ। ਹੁਣ ਵਾਰੀ ਆਊਗੀ ਇੰਡਸਟਰੀ ਦੀ। ਹੁਣ ਉਹ ਜਿੱਥੋਂ ਜਿਹੜਾ ਉੱਥੋਂ ਸਾਨੂੰ ਬਿਜਲੀ ਪੈਦਾ ਹੋਊਗੀ, ਮੈਂ ਇੰਡਸਟਰੀ ਦੀ ਬਿਜਲੀ ਸਸਤੀ ਕਰੂੰਗਾ ਤਾਂ ਕਿ ਤੁਹਾਡਾ ਪ੍ਰੋਫਿਟ ਵੀ ਵਧੇ ਤੇ ਇਨਵੈਸਟਮੈਂਟ ਵੀ ਆਵੇ। ਇਹ ਵਿਜ਼ਨ ਹੈ। ਇਹ ਮੁੱਖ ਮੰਤਰੀਆਂ ਦੇ ਕੰਮ ਇਹ ਹੁੰਦੇ ਨੇ। ਮੁੱਖ ਮੰਤਰੀਆਂ ਦੇ ਕੰਮ ਇਹ ਨਹੀਂ ਹੁੰਦੇ ਵੀ ਇਹਦੇ ਸਰੋਪਾ ਪਾਤਾ, ਉਹਦੇ ਪਾਤਾ, ਬੋਲੇ ਸੋ ਨਿਹਾਲ, ਸਾਡਾ ਪਰਿਵਾਰ, ਸਾਡਾ ਪਰਿਵਾਰ ਬਚਾਓ, ਸਾਡਾ ਪੰਜਾਬ ਬਚਾਓ, ਪਤਾ ਨਹੀਂ ਕਿੱਥੋਂ ਬਚਾਓ, ਕਿਤੋਂ ਬਚਾਓ ਯਾਰ, ਤੁਹਾਡੇ ਤੋਂ ਬਚਾ ਕੇ ਹਟਿਆ ਜੀ ਹੁਣ। ਸੀ ਇਹ ਕੋਈ ਇੱਕ ਮੁੱਖ ਮੰਤਰੀ ਦਾ ਇਹ ਕੰਮ ਹੁੰਦਾ ਵੀ ਜਿਹੜੀ ਫੈਕਟਰੀ 'ਚ ਖੜ ਗਿਆ, ਉਹ 'ਚ ਹਿੱਸਾ ਪਾ ਲਿਆ, ਜੇ ਹਵੇਲੀ ਵਾਲਿਆਂ ਨੇ ਮਨਾ ਕਰਤਾ, ਉਤੋਂ ਦੀ ਓਵਰਬ੍ਰਿਜ ਕੱਢਤਾ। ਆਹ ਕੰਮ ਹੁੰਦਾ ਸਰਕਾਰਾਂ ਦਾ ਕਿਤੇ ਵੀ ਦਿੱਕਤਾਂ ਪੇਸ਼ ਕਰਨੀਆਂ। ਸੋ ਇਹ ਮੈਂ ਕਰਨ ਆਇਆ ਕਿ ਇੱਕ ਇੰਡਸਟਰੀ ਨੂੰ ਅਸੀਂ ਬਹੁਤ ਵੱਡੇ ਲੈਵਲ ਤੇ ਪ੍ਰਮੋਟ ਕਰ ਰਹੇ ਹਾਂ। ਤੁਹਾਡੇ ਕੋਲੇ ਆਪ ਸਾਈਕਲ ਵੈਲੀ 'ਚ ਤੁਸੀਂ ਦੇਖਿਆ ਹੋਣਾ, ਟਾਟਾ ਸਟੀਲ ਆ ਰਿਹਾ ਹੈ, ਠੀਕ ਹੈ ਨਾ, ਗ੍ਰਾਸਿਮ ਪੇਂਟਸ ਆ ਰਿਹਾ ਹੈ, ਸਨਾਤਨ ਟੈਕਸਟਾਈਲ ਆ ਰਿਹਾ ਫਤਿਹਗੜ੍ਹ ਸਾਹਿਬ ਦੇ ਨੇੜੇ, ਕਿਸਾਨ ਕੈਚਅਪ ਹਿੰਦੁਸਤਾਨ ਲੀਵਰ ਆ ਰਿਹਾ ਹੈ। ਵੱਡੀਆਂ ਕੰਪਨੀਆਂ ਵੀ ਆ ਰਹੀਆਂ ਨੇ, ਨਾਲ ਅਸੀਂ MSME ਉਹਨੂੰ ਵੀ ਬਚਾ ਰਹੇ ਹਾਂ, ਉਹਨੂੰ ਵੀ ਅਸੀਂ ਰੱਖਣਾ। ਦੇਖੋ, ਜਿਹੜਾ ਘਰੇ ਹੈ ਪਹਿਲਾਂ ਉਹਨੂੰ ਤਾਂ ਤਕੜਾ ਕਰੀਏ ਨਾ, ਜਿਹੜੇ ਘਰੇ ਨੇ ਉਹ ਤਕੜਾ ਕਰੀਏ, ਇਹ ਜਾ ਕੇ ਬ੍ਰਾਂਡ ਐਂਬੈਸਡਰ ਬਣਨਗੇ। ਕਿਉਂਕਿ ਜਿਹੜਾ ਟਾਟਾ ਸਟੀਲ ਹੈ ਜਾਂ ਜਿਹੜਾ ਸਨਾਤਨ ਹੈ ਜਾਂ ਜਿਹੜਾ ਕਾਰਗਿਲ ਹੈ ਜਾਂ ਜਿਹੜਾ ਗੋਦਰੇਜ ਹੈ, ਇਹ ਐਵੇਂ ਨਹੀਂ ਪੈਸਾ ਲਾਉਂਦੇ। ਇਹ ਪਹਿਲਾਂ ਲੋਕਲ ਤੋਂ ਪੁੱਛਦੇ ਨੇ ਮਾਹੌਲ ਕਿਵੇਂ ਹੈ, ਲਾਅ ਐਂਡ ਆਰਡਰ ਕਿਵੇਂ ਹੈ, ਕੋਈ ਪ੍ਰੋਬਲਮ ਤਾਂ ਨਹੀਂ। ਫਿਰ ਜੇ ਇਹੀ ਲਾਅ ਐਂਡ ਆਰਡਰ ਨੂੰ ਪ੍ਰਭਾਵਿਤ ਰਹਿਣਗੇ MSME ਵਾਲੇ, ਇਹ ਕਿਉਂ ਕਹਿਣਗੇ ਵੀ ਇੱਥੇ ਨਾ ਆਈਂ, ਅਸੀਂ ਤਾਂ ਆਪ ਲੈ ਕੇ ਜਾਣ ਨੂੰ ਫਿਰਦੇ ਹਾਂ ਆਪਦੀ ਵਾਲੀ ਫੈਕਟਰੀ। ਇਹਦਾ ਮਤਲਬ ਉਹਨਾਂ ਦਾ ਇੱਥੇ ਆਉਣ ਦਾ ਮਤਲਬ ਸਾਡੇ MSME ਵਾਲਿਆਂ ਨੇ ਵੀ ਹਾਮੀ ਭਰੀ ਹੈ ਤੇ ਉਹਨਾਂ ਨੂੰ ਵੀ ਯਕੀਨ ਹੋਇਆ ਕਿ ਪੰਜਾਬ 'ਚ ਲਾਅ ਐਂਡ ਆਰਡਰ ਜਿਹੜਾ ਉਹ ਬਿਲਕੁਲ ਕਲੀਅਰ। ਨਹੀਂ ਤਾਂ ਟਾਟਾ ਸਟੀਲ ਆਪਣਾ ਸੈਕੰਡ ਬਿਗੇਸਟ ਆਫਟਰ ਜਮਸ਼ੇਦਪੁਰ ਲੁਧਿਆਣੇ 'ਚ ਨਹੀਂ ਲਾਉਂਦਾ ਸੀ ਜੇ ਲਾਅ ਐਂਡ ਆਰਡਰ ਦੀ ਦਿੱਕਤ ਹੁੰਦੀ। ਸੋ ਇਸ ਗੱਲੋਂ ਅਸੀਂ ਤੁਹਾਨੂੰ ਸ਼ੋਰਿਟੀ ਦਵਾਉਂਦੇ ਹਾਂ। ਹਰ ਰੋਜ਼ ਤੁਸੀਂ ਦੇਖਦੇ ਹੋਵੋਗੇ ਪੁਲਿਸ ਨੂੰ ਅਸੀਂ ਅਪਡੇਟ ਕਰ ਰਹੇ ਹਾਂ। ਪੁਲਿਸ ਨੂੰ ਨਵੀਆਂ ਗੱਡੀਆਂ, ਲੇਟੈਸਟ ਗੱਡੀਆਂ, ਨਵੀਂ ਪੁਲਿਸ ਪੈਦਾ ਕਰਤੀ SSF, ਜਿਹੜੀ ਸੜਕਾਂ ਤੇ ਸਿਰਫ ਜਾਨਾਂ ਬਚਾਉਂਦੀ ਹੈ। ਤੁਸੀਂ ਹੈਰਾਨ ਹੋ ਜਾਓਗੇ, 17 ਤੋਂ 18 ਮੌਤਾਂ ਦੀ ਐਵਰੇਜ ਸੀ ਇੱਕ ਦਿਨ ਦੀ, ਪਰ ਡੇ ਔਨ the spot. ਜਦੋਂ ਦੀ SSF ਬਣਾਈ ਹੈ, 1 ਫਰਵਰੀ ਨੂੰ ਬਣਾਈ ਹੈ, ਮੇਰੇ ਕੋਲ 15 ਦਿਨ ਦੀ ਰਿਪੋਰਟ ਆਈ ਹੈ। 15 ਫਰਵਰੀ ਤੱਕ ਉਹਨਾਂ ਨੇ 124 ਬੰਦੇ ਮੌਕੇ ਤੇ ਪੱਟੀ ਕਰਕੇ ਫਸਟ ਏਡ ਦੇ ਕੇ ਭੇਜਤੇ, 204 ਬੰਦੇ ਹਸਪਤਾਲਾਂ 'ਚ ਜ਼ਖਮੀ ਜਿਹੜੇ ਸੀਗੇ ਹਸਪਤਾਲਾਂ 'ਚ ਦਾਖਲ ਕਰਾਏ ਤੇ 15 ਦਿਨ ਦੀ SSF ਦੀ ਰਿਪੋਰਟ ਹੈ, ਸਿਰਫ 13 ਮੌਤਾਂ ਨੇ। ਕਿੱਥੇ ਇੱਕ ਦਿਨ ਦੀਆਂ 17 ਸੀ। ਬਹੁਤ ਵੱਡੀ ਗੱਲ ਹੈ। ਔਰ ਜਿਹੜੇ ਟਰੱਕ ਖਰਾਬ ਹੋ ਗਏ ਜਾਂ ਕੋਈ ਹੋਰ, ਉਹਨਾਂ ਨੂੰ ਚੱਕ ਕੇ ਪਾਸੇ ਕਰਤਾ, ਇਹਦਾ ਮਤਲਬ ਬਹੁਤ ਸਾਰੇ ਐਕਸੀਡੈਂਟ ਹੋਏ ਹੀ ਨਹੀਂ। ਬਹੁਤ ਵੱਡਾ ਫਾਇਦਾ ਹੋਊਗਾ ਇਸ ਚੀਜ਼ ਦਾ ਤੁਹਾਨੂੰ। ਆਲੇ ਦੁਆਲੇ ਹੁਣ ਸ਼ਾਨਦਾਰ ਗੱਡੀਆਂ ਤੁਹਾਨੂੰ ਜਿਹੜੀਆਂ ਸੜਕ ਤੇ ਮਿਲਣਗੀਆਂ, ਉਹ ਸਮਝ ਲਓ ਪੁਲਿਸ ਦੀਆਂ ਨੇ। ਪਹਿਲਾਂ ਸਭ ਤੋਂ ਟੁੱਟੀਆਂ ਪੁਲਿਸ ਕੋਲੇ ਹੁੰਦੀਆਂ ਸੀ, ਧੱਕਾ ਸਟਾਰਟ ਪੁਲਿਸ ਕੋਲੇ, ਮੂਹਰਲਾ ਬੰਪਰ ਕਿਸੇ ਹੋਰ ਮਾਡਲ ਦਾ, ਮਗਰਲਾ ਬੰਪਰ ਕਿਸੇ ਹੋਰ ਮਾਡਲ ਦਾ, ਨੰਬਰ ਪਤਾ ਨਹੀਂ ਕਿੱਥੋਂ ਦਾ। ਬਲਕਿ ਕਈ ਵਾਰੀ ਤਾਂ ਥਾਣਿਆਂ 'ਚ ਵਿਚਾਰੇ ਅਪਰਾਧੀਆਂ ਦੀਆਂ ਮਿੰਨਤਾਂ ਕਰਕੇ ਰਹੇ, ਤੇਰੇ ਵਾਲਾ ਮੋਟਰਸਾਈਕਲ ਲੈ ਜਾ ਯਾਰ, ਥੋੜਾ ਜਿਹਾ ਮੈਂ ਲੈ ਕੇ ਜਾਣਾ ਯਾਰ ਜ਼ਿਆਦਾ। ਆਹ ਹਾਲਤ ਕਰਤੀ ਸਾਡੀ ਪੁਲਿਸ ਦੀ। ਅਸੀਂ ਉਹਨਾਂ ਨੂੰ ਇੱਜ਼ਤ ਦੇਣੀ ਆ, ਉਹ ਵੀ ਆਪਣੇ ਭਰਾ ਨੇ, ਉਹ ਵੀ ਆਪਣੇ ਧੀਆਂ ਪੁੱਤ ਨੇ, ਇੱਜ਼ਤ ਦੇਣੀ। ਔਰ ਨਾਲ ਡਿਗਰੀਆਂ ਮੁਤਾਬਕ ਨੌਕਰੀਆਂ ਨੇ। ਇਸ ਵਕਤ ਪੰਜਾਬ 'ਚ ਪਹਿਲੀ ਵਾਰ ਹੋ ਰਿਹਾ CM ਸਾਹਿਬ, 10 DC ਕੁੜੀਆਂ ਨੇ। ਇੱਕ ਤਾਂ ਬੈਠੀ ਸਾਕਸ਼ੀ, ਪਹਿਲਾਂ ਪਟਿਆਲੇ ਸੀ, ਅੱਜ ਲੁਧਿਆਣੇ, ਤੇ 6 SSP ਕੁੜੀਆਂ ਨੇ ਔਰ ਯੰਗ ਮੁੰਡੇ ਕੁੜੀਆਂ ਐਸਐਸਪੀ 17 18 ਬੈਚ ਵੀ ਅਸੀਂ ਲੈਣ ਲੱਗੇ ਹੁਣ ਕਿ ਆਓ ਵੀ ਆਓ, ਕੰਮ ਕਰੋ, ਕਿਉਂਕਿ ਜਿਹੜੇ ਨਵੇਂ ਮੁੰਡੇ ਕੁੜੀਆਂ ਉਹਨਾਂ ਨੂੰ ਕੰਮ ਕਰਨ ਦਾ ਚਾਅ ਹੁੰਦਾ, ਜਨੂਨ ਹੁੰਦਾ। ਜਿਹੜੇ ਬਹੁਤ ਬਾਦਲਾਂ ਵੇਲੇ ਦੇ ਨੇ, ਉਹਨਾਂ ਦਾ ਕੰਮ ਹੀ ਇਹ ਹੁੰਦਾ, ਇੱਕ ਸਾਲ ਮਿਲ ਜੇ ਹੋਰ ਲੁੱਟ ਲਾਂਗੇ। ਉੱਥੇ ਹੀ ਬੈਠੇ ਰਹਿੰਦੇ ਨੇ, ਨਾ ਕੋਈ ਕੰਮ ਕਰਨ, ਆਪਦੀ ਕੁਰਸੀ ਤੇ ਤੌਲੀਆ ਜਿਹਾ ਵਿਛਾ ਲੈਂਦੇ ਨੇ, ਨਾ ਲੋਕਾਂ ਨੂੰ ਮਿਲਣ, ਨਾ ਕੋਈ, ਕਿਉਂਕਿ ਉਹ ਤਜਰਬੇਕਾਰ ਹੋ ਚੁੱਕੇ ਨੇ। ਨਵੇਂ ਮੁੰਡਿਆਂ ਨੂੰ ਚਾਅ ਹੁੰਦਾ, ਜਨੂਨ ਹੁੰਦਾ। So bench strength should be there, bench strength ਚਾਹੀਦੀ ਹੈ। ਕੱਲ ਨੂੰ ਵੈਸਟ ਇੰਡੀਜ਼ ਦੀ ਟੀਮ ਹੁੰਦੀ ਸੀ ਇੱਕ ਵੇਲੇ, ਜਦੋਂ ਚ Desmond Haynes, Gordon Greenidge, Richie Richardson, Vivian Richards, Gus Logie, Jeffrey Dujon, Malcolm Marshall, Courtney Walsh, Curtly Ambrose, Carl Hooper, ਇਹੋ ਜਿਹੇ ਪਲੇਅਰ ਹੁੰਦੇ ਸੀ। ਕਿਸੇ ਨੂੰ ਨਹੀਂ ਉਹ ਜਿੱਤਣ ਦਿੰਦੇ ਸੀ। 7-7 ਫੁੱਟ ਦੇ ਕੱਦ ਸੀ। ਵੈਸਟ ਇੰਡੀਜ਼ ਦੀਆਂ ਪਿੱਚਾਂ ਬਾਉਂਸੀ ਨੇ। ਅੱਧੇ ਅੱਧੇ ਜਿਹੜੇ ਦੇਸ਼ ਨੇ ਉਹਨਾਂ ਦੇ ਜਿਹੜੇ ਪਲੇਅਰ ਨੇ ਉਹ ਵੈਸਟ ਇੰਡੀਜ਼ ਦੇ ਦੌਰੇ ਤੋਂ ਆਪ ਹੀ ਨਾਮ ਵਾਪਸ ਲੈ ਲੈਂਦੇ ਸੀ ਵੀ ਆਊਟ ਤਾਂ ਕਰਦੇ ਨਹੀਂ, ਬਾਹਾਂ ਲੱਤਾਂ ਹੀ ਤੋੜਦੇ ਆ ਉਹ ਤਾਂ ਬਸ। ਰਿਟਾਇਰਡ ਹਰਟ ਜ਼ਿਆਦਾ ਹੁੰਦੇ ਸੀ ਉੱਥੇ, ਕਿਉਂਕਿ 7 ਫੁੱਟ ਦਾ ਤਾਂ ਬੰਦਾ ਉੱਤੋਂ ਐਂ ਲੱਗਦਾ ਚਵਾਰੇ ਤੋਂ ਬਾਲ ਆ ਰਹੀ ਹੈ। ਉਹ ਬਾਹਾਂ ਤੋੜ ਦਿੰਦੇ ਸੀ। ਸ਼੍ਰੀਕਾਂਤ ਦੀਆਂ ਦੋ ਵਾਰੀ ਬਾਹਾਂ ਤੋੜੀਆਂ ਪਲੇਅਰਾਂ ਦੇ। ਜਿੱਤੀ ਗਏ, ਜਿੱਤੀ ਗਏ, ਇੱਕ ਚੀਜ਼ ਭੁੱਲ ਗਏ, ਸਿਕੰਦਰ ਵਾਂਗੂ, ਸਿਕੰਦਰ ਵਾਲਾ ਹਾਲ ਵੀ ਹੋਇਆ, ਬੈਂਚ ਸਟਰੈਂਥ ਬਣਾਉਣੀ ਭੁੱਲ ਗਏ ਕਿ ਯਾਰ ਕੋਈ ਨਵੇਂ ਮੁੰਡਿਆਂ ਨੂੰ ਵੀ ਇੱਕ ਅੱਧੇ ਨੂੰ ਮੌਕਾ ਦਿਆ ਕਰੀਏ, ਵਿੱਚ ਚਲੋ ਜਿੱਤੀ ਤਾਂ ਜਾਂਦੇ ਹਾਂ, ਇੱਕ ਅੱਧਾ ਪਲੇਅਰ ਨਵਾਂ ਵੀ ਪਾ ਲਈਏ। ਪਾਉਣਾ ਹੀ ਭੁੱਲ ਗਏ। ਅਚਾਨਕ 8 ਪਲੇਅਰ ਰਿਟਾਇਰ ਹੋ ਗਏ ਵੈਸਟ ਇੰਡੀਜ਼ ਦੇ। ਅੱਜ ਬੰਗਲਾਦੇਸ਼ ਵੀ ਹਰਾਇਆ ਹੁੰਦਾ ਜੀ ਉਹਨਾਂ ਨੂੰ ਉੱਥੇ ਜਾ ਕੇ, ਉਹਨਾਂ ਦੇ ਘਰੇ ਜਾ ਕੇ ਹਰਾਇਆ ਹੁੰਦਾ ਬੰਗਲਾਦੇਸ਼ ਉਹਨਾਂ ਨੂੰ, ਕਿਉਂਕਿ ਬੈਂਚ ਸਟਰੈਂਥ ਨਹੀਂ ਬਣਾਈ ਟਾਈਮ ਤੇ। ਕੁਝ ਪਲੇਅਰ ਵਿੱਚ ਲੈਂਦੇ ਦੋ ਦੋ ਤਿੰਨ ਤਿੰਨ, ਉਹਨਾਂ ਦਾ ਐਕਸਪੀਰੀਅੰਸ ਹੁੰਦਾ ਤਾਂ ਟੀਮ ਖੜੀ ਰਹਿੰਦੀ। ਸਿਕੰਦਰ ਦਾ ਵੀ ਇਹੀ ਹਾਲ ਸੀ, 17.5 ਸਾਲ ਦੀ ਉਮਰ 'ਚ ਰਾਜਾ ਬਣ ਗਿਆ, ਲੱਗ ਗਿਆ 18 ਸਾਲ ਦੀ ਉਮਰ 'ਚ ਜਿੱਤਣ। ਇੱਕ ਰਾਜੇ ਨੂੰ ਜਿੱਤ ਲਿਆ, ਗਾਹਾਂ ਲੰਘ ਗਿਆ, ਦੂਜੇ ਨੂੰ ਜਿੱਤ ਲਿਆ, ਚਲ ਤੀਜੇ ਨੂੰ ਜਿੱਤ ਲਈਏ, ਚੌਥੇ ਨੂੰ ਜਿੱਤ ਲਈਏ। ਜਿੱਤੀ ਗਿਆ, ਜਿੱਤੀ ਗਿਆ, ਵਾਪਸ ਆਉਣਾ ਭੁੱਲ ਗਿਆ। ਜਦੋਂ ਵਾਪਸ ਮੁੜਿਆ, ਜਿਹੜੇ ਜ਼ਖਮੀ ਜੇ ਸੀ ਜਿਨ੍ਹਾਂ ਨੂੰ ਜਿੱਤ ਕੇ ਲੰਘਿਆ ਸੀ, ਉਹ ਖੜੇ ਹੋ ਗਏ ਸਾਰੇ, ਕਹਿੰਦੇ ਆ ਜਾ, ਜਾਏਗਾ ਕਿੱਥੋਂ ਦੀ ਹੁਣ ਫਿਰ। 32 ਸਾਲ ਦੀ ਉਮਰ 'ਚ ਮਲੇਰੀਆ ਨਾਲ ਮੌਤ ਹੋ ਗਈ ਸੀ। ਇਸੇ ਕਰਕੇ ਕਿਹਾ ਜਾਂਦਾ ਕਿ ਜੋ ਜੀਤਾ ਵਹੀ ਸਿਕੰਦਰ, ਕਿਉਂਕਿ ਸਿਕੰਦਰ ਹਾਰਿਆ ਨਹੀਂ ਸੀ, ਪਰ ਸਿਕੰਦਰ 32 ਸਾਲ ਦੀ ਉਮਰ 'ਚ ਵਾਪਸ ਆਉਣਾ ਭੁੱਲ ਗਿਆ ਸੀ। ਸੋ ਆਹ ਬੀਜੇਪੀ ਵਾਲੇ ਵੀ ਐਂ ਨੇ ਹੁਣ, ਜਿੱਤੀ ਜਾਂਦੇ ਨੇ, ਜਿੱਤੀ ਜਾਂਦੇ ਨੇ, ਵਾਪਸ ਆਉਣਾ ਭੁੱਲਣਗੇ। ਦੇਖੋ ਲੋਕ ਜਿਹਨਾਂ ਦਾ ਕੀ ਹਾਲ ਕਰਦੇ ਆ, ਦੇਖਿਓ ਤੁਸੀਂ ਇਹਨਾਂ ਨਾਲ ਹੁੰਦੀ ਦੇਖਿਓ ਕੀ ਹੈ। ਮੈਨੂੰ ਪਤਾ ਲੱਗੀ ਜਾਂਦਾ ਸਾਰਾ ਕੁਝ, ਕਿਉਂਕਿ ਮੈਂ ਲੋਕਾਂ 'ਚ ਹੀ ਰਿਹਾ ਪਹਿਲਾਂ, ਮੈਂ ਲੋਕਾਂ ਦੀਆਂ ਅੱਖਾਂ ਪੜ੍ਹ ਸਕਦਾ। ਸੋ ਇੰਡਸਟਰੀ ਲਈ, ਇੰਡਸਟਰੀ ਕਿਸੇ ਵੀ ਸਟੇਟ ਦੀ ਨਬਜ਼ ਹੈ ਔਰ ਸਭ ਤੋਂ ਪਹਿਲਾਂ ਡਾਕਟਰ। ਕੋਈ ਵੀ ਇਲਾਜ ਕਰਨਾ ਹੋਵੇ, ਸਭ ਤੋਂ ਪਹਿਲਾਂ ਨਬਜ਼ ਚੈੱਕ ਕਰਦਾ। ਸੋ ਇੰਡਸਟਰੀ ਨੂੰ ਨਬਜ਼ ਵਾਂਗੂ ਦੇਖਦੇ ਹਾਂ ਤੇ ਨਬਜ਼ ਕਦੇ ਵੀ ਵਧਣੀ ਵੀ ਨਹੀਂ ਚਾਹੀਦੀ। ਨਬਜ਼ ਵੱਧ ਵੀ ਮਾੜੀ ਹੈ ਕਿ ਨਬਜ਼ ਤੇਜ਼ ਚੱਲ ਰਹੀ ਹੈ। ਨਬਜ਼ ਘਟਣੀ ਤਾਂ ਵੈਸੇ ਹੀ ਮਾੜੀ ਹੈ, ਬੰਦ ਤਾਂ ਫਿਰ ਬੰਦਾ ਹੀ ਮਰ ਜਾਂਦਾ ਹੈ। ਸੋ ਨਬਜ਼ ਦੀ ਜਿਹੜੀ ਰਿਦਮ ਹੈ, ਉਹ 1 ਮਿੰਟ 'ਚ 72 ਹੈ, ਮੰਨੀ ਗਈ ਹੈ। ਇਹ ਵੀ ਮੈਂ ਤਾਂ ਦੱਸ ਰਿਹਾ ਕਿਉਂਕਿ ਮੇਰੇ ਘਰੇ ਡਾਕਟਰ ਹੈ ਨਾ, ਹੋਰ ਮੈਂ ਕੋਈ ਐ ਨਹੀਂ ਡਾਕਟਰੀ ਦੀਆਂ ਵੀ ਮੈਂ ਸਾਰੀਆਂ ਦੱਸੀ ਜਾਵਾਂ। 1 ਮਿੰਟ 'ਚ 72 ਵਾਰ ਹੁੰਦੀ ਹੈ। ਜਿਹੜੇ ਡਾਕਟਰ ਨੇ ਉਹ 10 ਸਕਿੰਟ ਦੇਖਦੇ ਨੇ, 10 ਸਕਿੰਟਾਂ 'ਚ 12 ਵਾਰ ਹੋਣਾ ਚਾਹੀਦਾ ਹੈ। ਤੁਸੀਂ ਵੀ ਚੈੱਕ ਕਰ ਲਿਆ ਕਰੋ ਭਾਵੇਂ ਆਪਣਾ, ਜੇ 10 'ਚ 12 ਹੈ ਫਿਰ ਠੀਕ ਹੈ, ਫਿਰ ਜਾਣ ਦੀ ਲੋੜ ਨਹੀਂ। ਸੋ ਇਹ ਛੋਟੇ ਛੋਟੇ ਨੁਸਖੇ ਜੇ ਮੈਨੂੰ ਘਰੋਂ ਮਿਲ ਜਾਂਦੇ ਆ ਥੋੜੇ ਜਿਹੇ ਨਾ। ਸੋ ਮੈਂ ਤੁਹਾਡਾ ਵੀ ਬਹੁਤ ਬਹੁਤ ਧੰਨਵਾਦ ਕਰਦਾ। ਤੁਸੀਂ ਜਦੋਂ ਆਉਂਦੇ ਆ, ਐਂ ਲੱਗਦਾ ਇਦੂੰ ਵੱਧ ਪਿਆਰ ਤਾਂ ਕੀ ਮਿਲੂਗਾ। ਹਰ ਵਾਰੀ ਤੁਸੀਂ ਆਪਣਾ ਹੀ ਰਿਕਾਰਡ ਤੋੜ ਲੈਂਦੇ ਹੋ। ਸੋ ਲੁਧਿਆਣੇ ਵਾਲਿਓ, लोगों को अक्सर कहते सुना है, जिंदा रहे तो फिर मिलेंगे, लेकिन इस दिल ने कहा है, जिंदा रहे तो फिर मिलेंगे, मिलते रहे तो जिंदा रहेंगे। तो ਤੁਹਾਨੂੰ ਸਾਰਿਆਂ ਨੂੰ ਬਹੁਤ ਬਹੁਤ ਵਧਾਈਆਂ ਔਰ ਆਉਣ ਵਾਲੇ ਦਿਨਾਂ 'ਚ ਤੁਹਾਡੇ ਕੋਲੇ ਝਾੜੂ ਦਾ ਚੋਣ ਨਿਸ਼ਾਨ ਲੈ ਕੇ ਵੀ ਆਵਾਂਗੇ। ਤੇ ਵੈਸੇ ਤੁਸੀਂ ਹੁਣੇ ਜਿਹੜੇ ਆਪਣੇ ਆਪਣੇ ਘਰਾਂ 'ਚ ਜਿਹੜੇ ਝਾੜੂ ਲਾਉਣ ਆਉਂਦੇ ਆ, ਉਹਨੂੰ ਕਹਿ ਦਿਓ ਇੱਕ ਦੀ ਥਾਂ ਤੇ ਭਾਵੇਂ ਦੋ ਦੋ ਵਾਰੀ ਫੁੱਲ ਲਾ ਦਿਆ ਕਰੋ। ਝਾੜੂ ਲਾਉਣ ਦੀ ਬਹੁਤ ਸਖਤ ਜ਼ਰੂਰਤ ਹੈ। ਹਾਂ, ਵਿਰੋਧੀ ਪਾਰਟੀਆਂ ਨੇ ਤਾਂ 2022 ਚ ਹੀ ਝਾੜੂ ਵਾਲੇ ਆਪਣੇ ਘਰਾਂ ਚੋਂ ਬੰਦ ਕਰਤੇ ਸੀ, ਕਹਿੰਦੇ ਪੋਚਾ ਲਾਇਆ ਕਰੋ, ਤੜਕੀ ਤੜਕੀ ਝਾੜੂ ਨਾ ਦਿਖਾਇਆ ਕਰੋ, ਸਾਨੂੰ ਕਾਊ ਮਾਊ ਜਿਹਾ ਲੱਗਦਾ ਹੋਰ ਹੀ ਤਰ੍ਹਾਂ ਦਾ, ਝਾੜੂ ਦੇ ਮਾਂਜੇ ਹੋਏ ਆ। ਸੋ ਇਸ ਕਰਕੇ ਅਰਵਿੰਦ ਕੇਜਰੀਵਾਲ ਜੀ ਨੇ ਝਾੜੂ ਇਹ ਜਿਹੜਾ ਦਿੱਤਾ ਹੈ, ਇਹਦੇ ਨਾਲ ਆਪਾਂ ਪਹਿਲਾਂ ਦੁਕਾਨ ਜਾਂ ਮਕਾਨ ਸਾਫ਼ ਕਰ ਦਿੰਦੇ ਸੀ, ਹੁਣ ਇਸ ਝਾੜੂ ਨਾਲ ਪੂਰਾ ਹਿੰਦੁਸਤਾਨ ਸਾਫ਼ ਕੀਤਾ ਜਾਊਗਾ। ਬਹੁਤ ਬਹੁਤ ਧੰਨਵਾਦ।